Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ Gurbani katha vichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਆ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਇਸ katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਲੱਕੜਾਂ ਵੱਢਣ ਵਾਲਾ ਰਿਹਾ ਕਰਦਾ ਸੀ। ਕਹਿੰਦੇ ਆਪਣੀ ਪਤਨੀ ਤੇ ਦੋ ਬੱਚਿਆਂ ਦੇ ਨਾਲ ਉਸ ਨਗਰ ਦੇ ਵਿੱਚ ਉਹ ਵਾਸ ਕਰਿਆ ਕਰਦਾ ਸੀ। ਕਹਿੰਦੇ ਸਵੇਰ ਹੋਇਆ ਕਰਨੀ, ਉਹਦਾ ਨਾ ਇੱਕ ਨਿਯਮ ਸੀ, ਜੋ ਰੁੱਖ ਸੁੱਕਾ ਹੁੰਦਾ ਉਹਦੀਆਂ ਹੀ ਲੱਕੜਾਂ ਵੱਢਦਾ, ਜਿੱਥੋਂ ਲੱਕੜਾਂ ਵੱਢਦਾ ਉੱਥੇ ਇੱਕ ਰੁੱਖ ਲਾ ਦਿਆ ਕਰਦਾ। ਕਹਿੰਦੇ ਇਸ ਤਰ੍ਹਾਂ ਉਹ ਆਪਣੀ ਜ਼ਿੰਦਗੀ ਦਾ ਨਿਰਵਾਹ ਕਰਦਾ ਸੀ। ਲੱਕੜਾਂ ਵੱਢ ਕੇ ਲੈ ਆਣੀਆਂ ਕਰਨੀਆਂ, ਉਸ ਤੋਂ ਬਾਅਦ ਉਹਨਾਂ ਲੱਕੜਾਂ ਨੂੰ ਬਾਜ਼ਾਰ ਦੇ ਵਿੱਚ ਜਾ ਕੇ ਤੇ ਵੇਚ ਆਇਆ ਕਰਨਾ। ਕਹਿੰਦੇ ਐਵੇਂ ਕਰਕੇ ਉਹ ਘਰ ਦਾ ਗੁਜ਼ਾਰਾ ਕਰਦਾ ਪਿਆ ਸੀ। ਇੱਕ ਦਿਨ ਕੀ ਹੋਇਆ ਕਿ ਲੱਕੜਾਂ ਕਿਤੋਂ ਨਾ ਲੱਭੀਆਂ। ਲੱਕੜਾਂ ਲੱਭਦੇ ਲੱਭਦੇ ਨਾ ਵਾਹਵਾ ਅਗਾਂਹ ਚਲਾ ਗਿਆ। ਕਹਿੰਦੇ ਉੱਥੋਂ ਜਦੋਂ ਲੱਕੜਾਂ ਵੱਢ ਕੇ ਲੈ ਕੇ ਆਇਆ ਤੇ ਉਦੋਂ ਤੱਕ ਜਿਹੜੀ ਜਿਹੜੇ ਬਾਜ਼ਾਰ 'ਚ ਵੇਚਦਾ ਸੀ ਉਹ ਬੰਦ ਹੋ ਗਿਆ। ਹੁਣ ਘਰ ਤਾਂ ਕੁਝ ਨਾ ਕੁਝ ਲੈ ਕੇ ਜਾਣਾ ਹੀ ਸੀ। ਕਹਿੰਦੇ ਐਵੇਂ ਕਰਦਾ ਆਪਣੇ ਨਗਰ ਸਾਰੇ ਵਿੱਚ ਘੁੰਮਦਾ, ਪਰ ਸਾਰੇ ਕਹਿੰਦੇ ਅਸੀਂ ਤਾਂ ਲੱਕੜਾਂ ਦਾ ਜਿਹੜਾ ਸੀ ਅੱਜ ਉਹ ਲੈ ਲਈਆਂ ਨੇ ਜਿੰਨੀਆਂ ਚਾਹੀਦੀਆਂ ਸਨ। ਕਹਿੰਦੇ ਉਹ ਅਗਲੇ ਨਗਰ ਚਲਾ ਜਾਂਦਾ। ਅਗਲੇ ਨਗਰ ਜਾ ਕੇ ਤੇ ਉੱਥੇ ਨਾ ਉਹ ਲੱਕੜਾਂ ਵੇਚਣ ਦਾ ਹੋਕਾ ਦਿੰਦਾ। ਕਹਿੰਦੇ ਪਿੰਡ ਤੋਂ ਬਾਹਰ ਇੱਕ ਸੋਹਣਾ ਜਿਹਾ ਘਰ ਬਣਿਆ ਹੁੰਦਾ, ਪੱਕਾ ਘਰ ਹੁੰਦਾ। ਉਹ ਲੱਕੜਾਂ ਦੀ ਆਵਾਜ਼ ਸੁਣ ਕੇ ਤੇ ਬਾਹਰ ਆਉਂਦਾ। ਬਾਹਰ ਆ ਕੇ ਤੇ ਕਹਿੰਦੇ ਉਹ ਨਾ ਪੇਸ਼ੇ ਤੋਂ ਕਹਿੰਦੇ ਇੱਕ ਪੰਡਤ ਸੀ। ਉਹਨੇ ਕਿਹਾ ਵੀ ਦਸ ਲੱਕੜਾਂ ਕਿੰਨੇ ਦੀਆਂ ਨੇ? ਕਹਿੰਦਾ ਜੀ ਦਸ ਰੁਪਏ ਦੀਆਂ। ਉਹਨੇ ਕਿਹਾ ਭਰਾਵਾ ਦਸ ਰੁਪਏ ਤੇ ਮੇਰੇ ਕੋਲ ਨਹੀਂ ਹੈ, ਪੰਜ ਰੁਪਏ 'ਚ ਜੇ ਲੱਕੜਾਂ ਦੇਣੀਆਂ ਨੇ ਤਾਂ ਦੇ ਦੇ। ਉਹਨੇ ਕਿਹਾ ਜੀ ਲੱਕੜਾਂ ਜ਼ਿਆਦੀਆਂ ਨੇ, ਪੰਜਾਂ ਰੁਪਇਆਂ 'ਚ ਤੇ ਵਾਰਾ ਨਹੀਂ ਖਾਂਦੀਆਂ। ਉਹਨੇ ਕਿਹਾ ਭਰਾਵਾ ਮੇਰੇ ਕੋਲ ਪੰਜ ਨੇ, ਜੇ ਦੇਣੀਆਂ ਨੇ ਤਾਂ ਦੇ ਦੇ। ਹੁਣ ਹਾਰਦੇ ਉਹਨੂੰ ਇਹ ਸੀ ਵੀ ਖਾਲੀ ਹੱਥ ਘਰ ਕੀ ਜਾਣਾ। ਉਹਨੇ ਉਹ ਪੰਜ ਰੁਪਏ ਦੀਆਂ ਲੱਕੜਾਂ ਉਹਨੂੰ ਵੇਚ ਦਿੱਤੀਆਂ। ਕਹਿੰਦੇ ਹੁਣ ਉਹ ਦੇਖਦਾ ਹੈ ਵੀ ਉਹ ਮਨੁੱਖ ਨਾ ਮੁੱਖ ਤੋਂ ਭੁੱਖ ਤੇ ਪਿਆਸ ਦੇ ਨਾਲ ਵਿਆਕੁਲ ਲੱਗਦਾ। ਉਹਨੂੰ ਪੰਡਤ ਕਹਿੰਦਾ ਤੂੰ ਠਹਿਰ, ਪ੍ਰਸ਼ਾਦਾ ਖਾ ਕੇ ਚਲਾ ਜਾਈਂ। ਉਹਨੇ ਹੁਣ ਉੱਥੇ ਹੱਥ ਮੂੰਹ ਧੋਤਾ, ਥਾਲੀ ਦੇ ਵਿੱਚ ਪ੍ਰਸ਼ਾਦਾ ਪਾਣੀ ਖਾ ਕੇ ਉਹਦਾ ਸ਼ੁਕਰਾਨਾ ਕਰਕੇ ਤੇ ਉਹ ਚਲਾ ਗਿਆ। ਕਹਿੰਦੇ ਹੁਣ ਉਹਦੀ ਪਤਨੀ ਕਹਿੰਦੀ ਵੀ ਪ੍ਰਸ਼ਾਦਾ ਤੇ ਓਨਾ ਕੁ ਸੀ ਜਿਹੜਾ ਆਪਾਂ ਢਿੱਡ ਭਰ ਕੇ ਖਾ ਸਕਦੇ, ਤੁਸੀਂ ਆਪਣੇ ਹਿੱਸੇ ਦਾ ਰੋਟੀ ਪਾਣੀ ਉਹਨੂੰ ਕਿਉਂ ਦੇ ਦਿੱਤਾ? ਕਹਿੰਦੇ ਉਹ ਸਵੇਰ ਦਾ ਲੱਕੜਾਂ ਵੱਢ ਵੱਢ ਬੁਰੇ ਹਾਲ ਹੋਏ ਪਏ ਸਨ, ਇਸ ਕਰਕੇ ਮੈਂ ਆਪਣੇ ਹਿੱਸੇ ਦਾ ਪ੍ਰਸ਼ਾਦਾ ਉਹਨੂੰ ਦੇ ਦਿੱਤਾ। ਕੋਈ ਨਾ ਭਾਗਵਾਨ ਨੇ ਜੋ ਹੈ ਉਹ ਮਿਲ ਕੇ ਖਾ ਲੈਂਦੇ ਆ।
ਅਗਲੇ ਦਿਨ ਫੇਰ ਉਹਨੂੰ ਲੱਕੜਾਂ ਵੱਢਦੇ ਦੇਰ ਹੋ ਗਈ। ਉਹ ਫੇਰ ਉਸੇ ਮਨੁੱਖ ਦੇ ਕੋਲ ਆਇਆ। ਅੱਜ ਫੇਰ ਉਹਨੇ ਪੰਜ ਰੁਪਏ ਦੀਆਂ ਲੱਕੜਾਂ ਖਰੀਦੀਆਂ। ਜਾਣ ਲੱਗੇ ਫੇਰ ਉਹਨੂੰ ਪ੍ਰਸ਼ਾਦਾ ਖਵਾ ਦਿੱਤਾ। ਕਹਿੰਦੇ ਹੁਣ ਨਾ ਉਹਨੂੰ ਕਹਿੰਦਾ, ਮੈਂ ਰੋਜ਼ ਤੇਰੇ ਲਈ ਇੱਕ ਲੱਕੜਾਂ ਦਾ ਗੱਠਾ ਅੱਡ ਤੋਂ ਲੈ ਕੇ ਆਇਆ ਕਰਾਂਗਾ, ਤੂੰ ਪੰਜ ਰੁਪਏ 'ਚ ਉਹਨੂੰ ਖਰੀਦ ਲਈ ਕਰੀ। ਹੁਣ ਇੰਨਾ ਕਹਿ ਕੇ ਤੇ ਉਹ ਚਲਾ ਗਿਆ। ਹੁਣ ਦੀ ਪਤਨੀ ਕਹਿੰਦੀ ਵੀ ਤੇ ਤੂੰ ਨਾ ਪਹਿਲਾਂ ਨਾਲੋਂ ਵੱਧ ਲੱਕੜਾਂ ਵੱਢਦਾ, ਪਰ ਲੱਕੜਾਂ ਦੇ ਬਦਲੇ ਤੂੰ ਤਾਂ ਸਿਰਫ ਜਿਹੜਾ ਉਹ ਪੰਜ ਰੁਪਏ ਹੀ ਲੈ ਕੇ ਆਉਣਾ, ਤੈਨੂੰ ਤਾਂ ਵੱਧ ਧਨ ਰਾਸ਼ੀ ਲੈ ਕੇ ਆਉਣੀ ਚਾਹੀਦੀ ਹੈ। ਉਹਨੂੰ ਕਹਿੰਦਾ, ਭਲੇ ਪੁਰਖੇ, ਅਗਲੇ ਨਗਰ ਨਾ ਇੱਕ ਮਨੁੱਖ ਆ ਤੇ ਉਹ ਸਭ ਨੂੰ ਪ੍ਰਸ਼ਾਦਾ ਪਾਣੀ ਖਵਾ ਦਿੰਦਾ, ਉਹਦੇ ਘਰ ਦਾ ਚੁੱਲ੍ਹਾ ਬਲਦਾ ਰਹੇ ਤਾਂ ਕਰਕੇ ਅੱਧੇ ਰੇਟ 'ਚ ਉਸ ਨੂੰ ਦੇ ਦੇਣਾ ਵਾ। ਉਹਨੇ ਬੜੀ ਖਰੀ ਖੋਟੀ ਸੁਣਾਈ। ਕਹਿੰਦੀ ਆਪਣਾ ਢਿੱਡ ਤੇਰੇ ਤੋਂ ਪਲਦਾ ਨਹੀਂ ਹੈਗਾ, ਲੋਕਾਂ ਦਾ ਤੂੰ ਭਲਾ ਕਰਨ ਦਾ ਸੋਚਦਾ। ਬੜਾ ਕੁਝ ਬੋਲ ਕੇ ਤੇ ਚਲੀ ਗਈ। ਕਹਿੰਦੇ ਹੁਣ ਉਸ ਦੇ ਘਰ ਜੋ ਵੀ ਆਉਂਦਾ ਨਾ ਉਹ ਪੰਡਤ ਦੇ ਘਰ, ਉਹ ਹਰ ਇੱਕ ਨੂੰ ਪ੍ਰਸ਼ਾਦਾ ਖਵਾ ਕੇ ਹੀ ਭੇਜਦਾ, ਆਪ ਭਾਵੇਂ ਭੁੱਖਾ ਰਹਿ ਜਾਂਦਾ। ਕਹਿੰਦੇ ਹੁਣ ਨਾ ਅੱਜ ਜਦੋਂ ਲੱਕੜਾਂ ਵੱਢਣ ਲਈ ਗਿਆ, ਉਹਨੇ ਦੇਖਿਆ ਵੀ ਆਸ-ਪਾਸ ਦੇ ਸਾਰੇ ਜਿੰਨੇ ਰੁੱਖ ਸਨ ਉਹਨੇ ਸਾਰੀਆਂ ਲੱਕੜਾਂ ਵੱਢ ਕੇ ਵੇਚ ਚੁੱਕਿਆ। ਹੁਣ ਉਹ ਅੱਗੇ ਕਦੀ ਗਿਆ ਨਹੀਂ ਸੀ ਹੈਗਾ, ਅੱਗੇ ਜੰਗਲ ਵੀ ਵੱਡਾ ਸੀ। ਹੁਣ ਉਹ ਰੱਬ ਦਾ ਨਾਮ ਲੈ ਕੇ ਤੇ ਅਗਾਂਹ ਜਾਂਦਾ ਰਿਹਾ। ਅਗਾਂਹ ਦੇਖਦਾ ਇੱਕ ਵੱਡਾ ਸਾਰਾ ਰੁੱਖ ਹੁੰਦਾ ਤੇ ਉਹ ਸੁੱਕਾ ਹੁੰਦਾ, ਆਸੇ-ਪਾਸੇ ਘਾਹ ਵੱਡੀ ਵੱਡੀ ਹੋਈ ਹੁੰਦੀ ਹੈ। ਮਨ 'ਚ ਸੋਚਦਾ ਇੱਥੋਂ ਤਾਂ ਲਗਭਗ ਇੱਕ ਮਹੀਨਾ ਵੀ ਲੱਕੜਾਂ ਲੈ ਕੇ ਜਾਂਦਾ ਰਵਾਂ ਨਾ ਇਸ ਰੁੱਖ ਦੀਆਂ, ਤਾਂ ਵੀ ਇਸ ਰੁੱਖ ਦੀ ਲੱਕੜ ਨਹੀਂ ਮੁੱਕਣੀ। ਉੱਤੇ ਚੜ੍ਹ ਕੇ ਇੱਕ ਟਾਹਣੀ ਨੂੰ ਵੱਢਣ ਲੱਗਦਾ। ਜਿਵੇਂ ਟਾਹਣਾ ਵੱਢਦਾ ਉਹ ਥੱਲੇ ਡਿੱਗ ਜਾਂਦਾ। ਜਦੋਂ ਥੱਲੇ ਟਾਹਣਾ ਡਿੱਗਦਾ ਤੇ ਇੱਕੋ ਦਮ ਕਿਸੇ ਮਨੁੱਖ ਦੀ ਆਵਾਜ਼ ਆਉਂਦੀ ਹੈ। ਆਵਾਜ਼ ਆਈ ਤਾਂ ਇੱਕੋ ਦਮ ਡਰ ਕੇ ਥੱਲੇ ਆ ਗਿਆ। ਦੇਖਦਾ ਥੱਲੇ ਸੰਤ ਫਕੀਰ ਖੜੇ ਹੋ ਜਾਂਦੇ ਨੇ। ਉਹਨੇ ਕਿਹਾ, ਭਲੇ ਪੁਰਖਾ, ਮੈਂ ਕਿੰਨੇ ਲੰਬੇ ਸਮੇਂ ਤੋਂ ਇੱਥੇ ਪਰਮਾਤਮਾ ਦਾ ਨਾਮ ਜਪਦਾ ਪਿਆ ਸੀ ਤੇ ਤੇਰੇ ਕਰਕੇ ਉਹਦੇ ਵਿੱਚ ਖਲਲ ਪੈ ਗਈ। ਮੈਂ ਤੈਨੂੰ ਜਾ ਸ਼ਰਾਪ ਦੇਣਾ ਵਾਂ ਕਿ ਤੂੰ ਜਿਵੇਂ ਕੁੱਤਿਆਂ ਵਾਲੀਆਂ ਹਰਕਤਾਂ ਕਰਦਾ, ਲੋਕਾਂ ਨੂੰ ਪਰੇਸ਼ਾਨ ਕਰਦਾ, ਤੂੰ ਕੁੱਤਾ ਹੀ ਹੋ ਜਾ। ਕਹਿਣ ਦੀ ਦੇਰ ਸੀ ਤੇ ਉਹ ਕੁੱਤਾ ਬਣ ਗਿਆ। ਉਹ ਲੱਕੜਹਾਰ ਨੇ ਬੜਾ ਕਿਹਾ ਵੀ ਸੰਤ ਜੀ, ਘਰ ਦਾ ਇੱਕੋ ਇੱਕ ਮੈਂ ਜੀਵਨ ਚਲਾਉਣ ਵਾਲਾ ਵਾਂ ਤੇ ਮੇਰੇ ਪਰਮਾ ਤੁਸੀਂ ਐਵੇਂ ਨਾ ਕਰੋ ਤੇ ਮੈਨੂੰ ਦੁਬਾਰਾ ਮਨੁੱਖਾ ਜਾਮਾ ਦੇ ਦਿਓ। ਉਹ ਸੰਤ ਫਕੀਰ ਕਹਿਣ ਲੱਗੇ ਵੀ ਜੋ ਅਸੀਂ ਇੱਕ ਵਾਰ ਕਹਿ ਤਾ ਨਾ ਉਸ ਨੂੰ ਤਾਂ ਆਪ ਵੀ ਨਹੀਂ ਬਦਲ ਸਕਦੇ, ਪਰ ਹਾਂ ਤੇਰਾ ਜਿਹੜਾ ਰੰਗ ਲਾਲ ਹੈ ਨਾ, ਜਦੋਂ ਤੂੰ ਕਿਸੇ ਵੀ ਐਸੇ ਮਨੁੱਖ ਦਾ ਜੂਠਾ ਖਾਏਂਗਾ ਜੋ ਦਾਨ ਪੁੰਨ ਕਰਦਾ ਸੱਚੇ ਨੀਅਤ ਦੇ ਨਾਲ, ਤੇ ਉਸ ਦਾ ਜੂਠਾ ਖਾਣ ਦੇ ਨਾਲ ਤੂੰ ਦੁਬਾਰਾ ਮਨੁੱਖਾ ਜਿਹੜਾ ਤੇਰਾ ਰੰਗ ਬਦਲੇ ਲਾਲ ਹੈ, ਦੋ ਤੂੰ ਐਸੇ ਮਨੁੱਖਾਂ ਦਾ ਜੂਠਾ ਖਾਣਾ, ਤੇਰਾ ਅੱਧਾ ਇੱਕ ਦਾ ਖਾਣ ਨਾਲ ਅੱਧਾ ਤੂੰ ਚਿੱਟਾ ਹੋ ਜਾਏਗਾ, ਦੂਜੇ ਦਾ ਖਾਏਗਾ ਤੇ ਪੂਰਾ ਚਿੱਟਾ ਹੋ ਕੇ ਤੇ ਮਨੁੱਖਾ ਰੂਪ ਧਾਰ ਲਏਗਾ। ਉਹਨਾਂ ਕਿਹਾ ਠੀਕ ਹੈ। ਕਹਿੰਦੇ ਮੈਂ ਤੈਨੂੰ ਜਿਹੜਾ ਆਪਣੇ ਵੀ ਤੂੰ ਮੈਨੂੰ ਐਵੇਂ ਪਰੇਸ਼ਾਨ ਕੀਤਾ ਤੇ ਮੈਂ ਤੈਨੂੰ ਐਵੇਂ ਗੁੱਸੇ ਵਸ ਕ੍ਰੋਧ ਵਸ ਆ ਕੇ ਐਵੇਂ ਕਹਿ ਦਿੱਤਾ ਵੀ ਤੂੰ ਕੁੱਤਾ ਬਣ ਜਾ, ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਜਦੋਂ ਤੂੰ ਮਨੁੱਖਾ ਰੂਪ ਦੁਬਾਰਾ ਧਾਰੇ ਨਾ ਤੇ ਤੇਰੇ ਘਰ ਦੀ ਗਰੀਬੀ ਦੂਰ ਹੋ ਜੇ। ਉਹਨੇ ਕਿਹਾ ਜੀ ਠੀਕ ਹੈ। ਕਹਿੰਦੇ ਫਿਰ ਮੇਰੇ ਬਾਲ ਬੱਚੇ ਦਾ ਓਨਾ ਸਮਾਂ ਧਿਆਨ ਕੌਣ ਰੱਖੇਗਾ?
ਸੰਤ ਫਕੀਰ ਨੇ ਕਿਹਾ, ਉਹਦੀ ਚਿੰਤਾ ਤੂੰ ਨਾ ਕਰ, ਤੇਰੇ ਬਾਲ ਬੱਚੇ ਦਾ ਧਿਆਨ ਉਹ ਪਰਮਾਤਮਾ ਆਪ ਰੱਖਣਗੇ। ਹੁਣ ਉਹ ਵਿਚਾਰਾ ਨਾ ਕਿ ਸੋਚਦਾ ਹੈ ਵੀ ਕਿੱਥੇ ਜਾਵਾਂ ਜਿਸ ਦੇ ਨਾਲ ਮੇਰਾ ਜਿਹੜਾ ਰੰਗ ਆ ਉਹ ਬਦਲ ਜਾਵੇ ਤੇ ਛੇਤੀ ਛੇਤੀ ਮਨੁੱਖਾ ਰੂਪ ਧਾਰ ਲਵਾਂ। ਉਹ ਸੋਚਦਾ ਹੈ ਵੀ ਉਹ ਪੰਡਤ ਦੇ ਘਰ ਕਿੰਨੇ ਜਣੇ ਪ੍ਰਸ਼ਾਦਾ ਖਾਣ ਆਉਂਦੇ ਨੇ ਤੇ ਉਹ ਆਪ ਭੁੱਖਾ ਰਹਿ ਕੇ ਤੇ ਲੋਕਾਂ ਨੂੰ ਪ੍ਰਸ਼ਾਦਾ ਖਵਾ ਦਿੰਦਾ, ਮੈਨੂੰ ਉਹਦੇ ਘਰ ਹੀ ਚੱਲਣਾ ਚਾਹੀਦਾ। ਹੁਣ ਨਾ ਉਹਦੇ ਬੂਹੇ ਅੱਗੇ ਬੈਠ ਕੇ ਤੇ ਇੰਤਜ਼ਾਰ ਕਰਨ ਲੱਗਦਾ ਕਦੋਂ ਪ੍ਰਸ਼ਾਦਾ ਖਾਵੇ। ਪਹਿਲਾਂ ਨਾ ਵੱਡੇ ਵੱਡੇ ਪੱਤੇ ਹੁੰਦੇ ਸਨ ਕੇਲਿਆਂ ਦੇ ਜਾਂ ਕਿਸੇ ਚੀਜ਼ ਦਾ, ਜਿਹਦਾ ਵੀ ਵੱਡਾ ਪੱਤਾ ਹੋਇਆ ਕਰਨਾ, ਉਹ ਤੋੜ ਕੇ ਲੋਕ ਘਰ ਰੱਖ ਲਿਆ ਕਰਦੇ ਸੀ ਤੇ ਉਸ ਨੂੰ ਸਾਫ਼ ਕਰ ਉਹਦੇ ਉੱਤੇ ਪ੍ਰਸ਼ਾਦਾ ਖਾਇਆ ਕਰਦੇ ਸੀ। ਕਹਿੰਦੇ ਹੁਣ ਨਾ ਉਹ ਪੰਡਤ ਨੇ ਅੱਜ ਜਦੋਂ ਪ੍ਰਸ਼ਾਦਾ ਖਾਧਾ, ਉਹਦੀ ਪਤਨੀ ਨੇ ਉਹ ਪੱਤਾ ਬਾਹਰ, ਕਹਿੰਦੇ ਰੂੜੀਆਂ ਲੱਗੀਆਂ ਹੁੰਦੀਆਂ ਸਨ ਤੇ ਉੱਤੇ ਸੱਟ ਜਾਇਆ ਕਰਦੇ ਸੀ, ਉਹਦੀ ਪਤਨੀ ਉਹ ਪੱਤਾ ਬਾਹਰ ਸੁੱਟ ਕੇ ਚਲੀ ਗਈ। ਹੁਣ ਕੁੱਤਾ ਭੱਜਾ ਭੱਜਾ ਗਿਆ, ਉਹਨੇ ਉਹ ਸਾਰਾ ਪੱਤਾ ਚੱਟ ਲਿਆ। ਕਹਿੰਦੇ ਪੱਤਾ ਚੱਟਦਿਆਂ ਸਾਰ ਲਾਲ ਰੰਗ ਤੋਂ ਅੱਧਾ ਰੰਗ ਉਹਦਾ ਚਿੱਟਾ ਹੋ ਗਿਆ। ਉਹਨੇ ਉੱਤੇ ਮੂੰਹ ਕਰਕੇ ਤੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਕਹਿੰਦੇ ਇੰਨੇ ਸਮੇਂ ਬਾਅਦ ਨਾ ਉਹ ਸੋਚਦਾ ਵੀ ਹੋਰ ਕਿੱਥੇ ਜਾਵਾਂ ਜਿਸ ਦੇ ਨਾਲ ਇਹ ਛੇਤੀ ਛੇਤੀ ਦੁੱਖ ਦੂਰ ਹੋਵੇ। ਤੇ ਸੰਤ ਫਕੀਰ ਨੇ ਕਿਹਾ ਵੀ ਜਦੋਂ ਤੂੰ ਦੂਸਰਾ ਕਿਸੇ ਦਾਨ ਧਰਮ ਕਰਨ ਵਾਲੇ ਦਾ ਜੂਠਾ ਖਾ ਲੇਗਾ, ਤੇਰੀ ਗਰੀਬੀ ਵੀ ਦੂਰ ਹੋ ਜਾਏਗੀ। ਹੁਣ ਮਨ 'ਚ ਇਹ ਸੋਚਦਾ ਸੋਚਦਾ ਨਾ ਅਗਾਂਹ ਜਾਂਦਾ। ਅਗਾਂਹ ਨਾ ਇੱਕ ਨਗਰ ਆਉਂਦਾ। ਉਹ ਰੁੱਖ ਦੇ ਥੱਲੇ ਬੜੇ ਸਾਰੇ ਲੋਕ ਬੈਠੇ ਹੁੰਦੇ ਨੇ। ਹੁਣ ਕੁੱਤਾ ਸੋਚਦਾ ਕੁਝ ਸਮਾਂ ਇੱਥੇ ਬਹਿ ਜਾਵਾਂ। ਉਹ ਉੱਥੇ ਬੈਠ ਜਾਂਦਾ। ਲੋਕ ਨਾ ਆਪਸ 'ਚ ਗੱਲਾਂ ਕਰਦੇ ਹੁੰਦੇ ਨੇ ਵੀ ਆਪਣੇ ਪਿੰਡ ਦਾ ਜਿਹੜਾ ਸੇਠ ਹੈ ਨਾ, ਬੜਾ ਜ਼ਿਆਦਾ ਧਰਮੀ ਹੈ, ਉਹ ਗਾਵਾਂ ਨੂੰ ਦਾਨ ਰੂਪ ਵਿੱਚ ਦਿੰਦਾ ਏ ਤੇ ਇਹਦੇ ਵਰਗਾ ਸੇਠ ਤੇ ਹੋਰ ਕੋਈ ਨਹੀਂ ਹੋਣਾ, ਤਾਂ ਤਾਂ ਪਰਮਾਤਮਾ ਨੇ ਇਹਦੇ ਘਰ ਰੰਗ ਭਾਗ ਲਾਇਆ। ਹੁਣ ਉਹ ਸੋਚਦਾ ਹੈ ਵੀ ਜ਼ਰੂਰ ਇਸ ਸੇਠ ਦਾ ਜੂਠਾ ਖਾਇਆ ਜਾਵੇ ਤੇ ਤਾਂ ਕਰਕੇ ਹੀ ਫਿਰ ਭਲਾ ਹੋਵੇਗਾ। ਉਹ ਸਾਰਾ ਦਿਨ ਉਹ ਸੇਠ ਦੇ ਬੂਹੇ ਦੇ ਅੱਗੇ ਜਾ ਕੇ ਤੇ ਬੈਠ ਜਾਂਦਾ। ਸੇਠ ਨਾ ਕਿਸੇ ਨੂੰ ਗਾਂ ਦਾਨ ਕਰਕੇ ਰੱਸਾ ਫੜਾ ਕੇ ਤੇ ਘਰ ਆਉਂਦਾ। ਆ ਕੇ ਉਹਨੇ ਪ੍ਰਸ਼ਾਦਾ ਪਾਣੀ ਖਾਧਾ। ਪ੍ਰਸ਼ਾਦਾ ਪਾਣੀ ਖਾ ਕੇ ਤੇ ਉਹਦੇ ਜਿਹੜਾ ਕਾਮਾ ਸੀ ਉਹਨੇ ਪੱਤਾ ਬਾਹਰ ਵਗਾਤਾ। ਉਹਨੇ ਸਾਰਾ ਚੱਟ ਲਿਆ, ਪਰ ਉਹਦਾ ਰੰਗ ਬਿਲਕੁਲ ਨਾ ਬਦਲਿਆ। ਹੁਣ ਉਹ ਕੁੱਤਾ ਜਿਹੜਾ ਲੱਕੜਹਾਰਾ ਕੁੱਤਾ ਬਣਿਆ ਸੀ, ਬੜਾ ਪਰੇਸ਼ਾਨ ਹੋਇਆ ਵੀ ਮੈਂ ਤਾਂ ਸਾਰਾ ਖਾ ਵੀ ਲਿਆ ਤੇ ਇਹਦੇ ਬਦਲੇ ਮੇਰਾ ਰੰਗ ਤਾਂ ਜਿਹੜਾ ਸੀ ਉਹ ਬਦਲਿਆ ਹੀ ਨਹੀਂ ਤੇ ਮੈਂ ਮਨੁੱਖਾ ਰੂਪ ਤੇ ਧਾਰਿਆ ਹੀ ਨਹੀਂ। ਹੁਣ ਨਾ ਉੱਥੇ ਰੁੱਖ ਦੇ ਥੱਲੇ ਜਾ ਕੇ ਬੈਠ ਜਾਂਦਾ। ਸ਼ਾਮ ਨੂੰ ਉੱਥੇ ਦੋ ਜਣੇ ਬੈਠੇ ਹੁੰਦੇ ਨੇ, ਉਹ ਆਪਸ 'ਚ ਗੱਲਬਾਤ ਕਰ ਰਹੇ ਹੁੰਦੇ ਨੇ। ਇੱਕ ਭਾਈ ਕਹਿੰਦਾ, ਦੇਖਿਆ ਅੱਜ ਉਹ ਸੇਠ ਨੇ ਫਿਰ ਇੱਕ ਗਾਂ ਦਾਨ ਕਰ ਦਿੱਤੀ ਹੈ, ਕਿੱਡਾ ਵੱਡਾ ਧਰਮਾਤਮਾ। ਦੂਜਾ ਕਹਿੰਦਾ, ਭਲੇ ਪੁਰਖਾ, ਤੈਨੂੰ ਹਜੇ ਵੀ ਨਹੀਂ ਪਤਾ ਲੱਗਾ, ਉਹ ਜਿਹੜੀ ਵੀ ਗਾਂ ਘਰ ਲੈ ਕੇ ਆਉਂਦਾ, ਜਿੰਨਾ ਸਮਾਂ ਦੁੱਧ ਦਿੰਦੀ ਹੈ ਉਹ ਘਰ ਰੱਖਦਾ। ਜਦੋਂ ਪਤਾ ਲੱਗ ਜਾਂਦਾ ਵੀ ਗਾਂ ਨੇ ਹੁਣ ਦੁੱਧ ਨਹੀਂ ਦੇਣਾ, ਇਹਨੇ ਨਵੇਂ ਦੁੱਧ ਵੀ ਨਹੀਂ ਹੋਣਾ, ਹੁਣ ਉਹਨੂੰ ਐਵੇਂ ਪੱਠੇ ਖਵਾ ਕੇ ਤੇ ਕਿੱਲੇ ਤੇ ਬੰਨ੍ਹ ਕੇ ਥਾਂ ਰੁੰਨ ਕੇ ਕੋਈ ਫਾਇਦਾ ਨਹੀਂ, ਇਸ ਕਰਕੇ ਉਹ ਦਾਨ ਦੇ ਦਿੰਦਾ। ਤੂੰ ਕਦੀ ਦੇਖਿਆ ਉਹ ਆਪਣੇ ਨਗਰ ਦੇ ਕਿਸੇ ਜੀਅ ਨੂੰ ਗਾਂ ਦਾਨ ਨਹੀਂ ਕਰਦਾ?
ਉਹਨੂੰ ਪਤਾ ਹੈ ਜੇ ਪਿੰਡ ਦੇ ਲੋਕਾਂ ਨੂੰ ਐਵੇਂ ਦੀ ਗਾਂ ਦਿੱਤੀ ਤੇ ਉਹਨਾਂ ਨੂੰ ਪਤਾ ਲੱਗ ਜਾਣਾ ਤੇ ਉਹਨਾਂ ਗਾਲਾਂ ਕੱਢਣੀਆਂ ਨੇ। ਇਸ ਕਰਕੇ ਆਸ-ਪਾਸ ਦੇ ਨਗਰ ਦੇ ਲੋਕਾਂ ਨੂੰ ਗਾਂ ਦਾਨ ਕਰਦਾ। ਇਹਦੇ ਵਿੱਚ ਤਾਂ ਉਹ ਆਪਣਾ ਹੀ ਭਲਾ ਸੋਚਦਾ ਵੀ ਨਾ ਹੁਣ ਜਦੋਂ ਦੁੱਧ ਦੇਣ ਲਾਇਕ ਨਹੀਂ ਰਹੀ, ਪੱਠੇ ਵੀ ਖਵਾਣੇ ਪੈਣਗੇ ਤੇ ਨਾਲੇ ਥਾਂ ਰੁੰਨੇਗੀ, ਇਸ ਕਰਕੇ ਉਹ ਅਗਾਂਹ ਦੇ ਦਿੰਦਾ। ਹੁਣ ਉਹ ਕੁੱਤੇ ਨੂੰ ਸਮਝਦਿਆਂ ਦੇਰ ਨਾ ਲੱਗੀ। ਹੁਣ ਉਹ ਜਿਹੜਾ ਮਨੁੱਖ ਸੀ ਉਹ ਸੇਠ ਬਾਰੇ ਸੱਚਾਈ ਦੱਸਦਾ ਪਿਆ ਸੀ। ਉਹ ਕਹਿੰਦਾ ਸਭ ਤੋਂ ਵੱਡਾ ਧਰਮਾਤਮਾ ਤੇ ਆਪਣਾ ਰਾਜਾ ਵੇ। ਕਹਿੰਦੇ ਹੁਣ ਦੇਖੀ ਸੱਤ ਦਿਨ ਦਾ ਉਹਨੇ ਲੰਗਰ ਲਾਇਆ, ਉਹ ਸਭ ਇੱਕ ਨੂੰ ਜੋ ਵੀ ਉੱਥੇ ਜਾਏਗਾ ਉਹਨੂੰ ਕੱਪੜੇ ਦੇਵੇਗਾ, ਪ੍ਰਸ਼ਾਦਾ ਖਵਾਏਗਾ ਤੇ ਲੋੜੀਂਦੇ ਪੈਸੇ ਵੀ ਦੇਵੇਗਾ। ਹੁਣ ਨਾ ਉਹ ਕੁੱਤਾ ਸੋਚਣ ਲੱਗਾ ਵੀ ਰਾਜਾ ਸੱਚੀ ਹੀ ਧਰਮੀ ਹੈ, ਅੱਜ ਸ਼ਾਮ ਨੂੰ ਨਾ ਉਹਦੇ ਪੱਤਲ ਚੋਂ ਜ਼ਰੂਰ ਖਾਵਾਂਗਾ। ਕਹਿੰਦੇ ਐਵੇਂ ਕਰਦਾ ਕਰਦਾ ਹੁਣ ਨਾ ਉਹ ਸੋਚਣ ਲੱਗਾ ਵੀ ਮੈਂ ਅੱਜ ਰਾਜੇ ਦੇ ਕੋਲ ਜਾਵਾਂਗਾ। ਸ਼ਾਮ ਨੂੰ ਦੇਖਿਆ ਵੀ ਰਾਜਾ ਨਾ ਪਹਿਲਾਂ ਸਾਰਿਆਂ ਨੂੰ ਪ੍ਰਸ਼ਾਦਾ ਪਾਣੀ ਖਵਾਉਂਦਾ, ਖਵਾਉਣ ਤੋਂ ਬਾਅਦ ਫਿਰ ਉਹਨੇ ਸਾਰਿਆਂ ਨੂੰ ਕੱਪੜੇ ਦਿੱਤੇ, ਜਿਹਨੂੰ ਪੈਸਿਆਂ ਦੀ ਜ਼ਰੂਰਤ ਸੀ ਉਹਨੂੰ ਪੈਸੇ ਦੇ ਦਿੱਤੇ। ਕਹਿੰਦੇ ਐਵੇਂ ਨਾ ਉਹ ਰਾਜਾ ਉਸ ਤੋਂ ਬਾਅਦ ਅੰਤ 'ਚ ਉਸੇ ਪੌੜੀ ਤੇ ਬੈਠ ਕੇ ਤੇ ਆਪ ਖਾਣ ਲੱਗਦਾ। ਹੁਣ ਉਹਦੇ ਕਾਮੇ ਜਿਹੜੇ ਸੈਨਿਕ ਸਨ ਉਹਨਾਂ ਉਹ ਪੱਤਾ ਬਾਹਰ ਆ ਕੇ ਵਗਾ ਦਿੱਤਾ। ਕੁੱਤੇ ਨੇ ਸਾਰਾ ਪੱਤਾ ਚੱਟ ਲਿਆ, ਪਰ ਰੂਪ ਉਹਦਾ ਹਜੇ ਵੀ ਨਾ ਬਦਲਿਆ। ਉਹ ਬੜਾ ਪਰੇਸ਼ਾਨ ਹੋਇਆ ਵੀ ਇੰਨਾ ਜ਼ਿਆਦਾ ਉਹਨੇ ਦਾਨ ਪੁੰਨ ਕੀਤਾ ਤੇ ਤਾਂ ਵੀ ਰੂਪ ਨਹੀਂ ਬਦਲਿਆ। ਉਹ ਸੋਚਦਾ ਹੁਣ ਸ਼ਾਇਦ ਮੇਰਾ ਕਦੀ ਰੂਪ ਬਦਲਣਾ ਹੀ ਨਹੀਂ, ਇਹ ਤੇ ਮੁਸੀਬਤ ਗੱਲ ਲੈ ਲਈ। ਉਹ ਭੱਜਾ ਭੱਜਾ ਦੁਬਾਰਾ ਉਹ ਸੰਤ ਫਕੀਰ ਦੇ ਕੋਲ ਜਾਂਦਾ, ਜਾ ਕੇ ਕਿਹਾ, ਸੰਤ ਜੀ ਮੈਂ ਨਾ ਤਿੰਨ ਜਣਿਆਂ ਦਾ ਜੂਠਾ ਖਾਧਾ, ਤਿੰਨੋਂ ਧਰਮਾਤਮਾ ਸਨ, ਪਰ ਇੱਕ ਦੇ ਮੇਰੇ ਜੂਠਾ ਖਾਣ ਦੇ ਨਾਲ ਰੰਗ ਬਦਲਿਆ। ਉਹ ਪੰਡਤ ਉਹਦੇ ਘਰ ਜਿੰਨਾ ਵੀ ਹੁੰਦਾ ਸੀ ਉਹ ਵੰਡ ਕੇ ਖਾਂਦਾ ਸੀ, ਆਪ ਭੁੱਖਾ ਵੀ ਰਹਿ ਜਾਂਦਾ ਪਰ ਘਰ ਕੋਈ ਆਉਂਦਾ ਤੇ ਪ੍ਰਸ਼ਾਦਾ ਛਕਾਉਂਦਾ। ਉਹਦਾ ਜੂਠਾ ਖਾਧਾ ਤੇ ਰੰਗ ਬਦਲ ਗਿਆ। ਦੂਜਾ ਨਗਰ ਦੇ ਵਿੱਚ ਇੱਕ ਸੇਠ ਸੀ, ਉਹ ਹਰ ਇੱਕ ਨੂੰ ਗਾਂ ਦਾਨ ਕਰ ਦਿੰਦਾ ਸੀ। ਕਹਿੰਦੇ ਉਹਦਾ ਜੂਠਾ ਖਾਧਾ ਤੇ ਉਹਦੇ ਨਾਲ ਕੋਈ ਰੰਗ ਨਹੀਂ ਬਦਲਿਆ। ਤੀਜਾ ਰਾਜਾ ਸੀ, ਉਹਦਾ ਜੂਠਾ ਖਾਧਾ ਤੇ ਕਹਿੰਦੇ ਉਹਦੇ ਨਾਲ ਵੀ ਕੁਝ ਨਹੀਂ ਬਦਲਿਆ। ਉਹਨੇ ਤੇ ਸੱਤ ਦਿਨ ਦਾ ਲੰਗਰ ਵੀ ਲਾਇਆ ਸੀ, ਕੱਪੜੇ ਵੀ ਦਿੱਤੇ ਸਨ, ਹੋਰ ਤੇ ਹੋਰ ਪੈਸਾ ਟਕਾ ਵੀ ਦਿੰਦਾ ਸੀ। ਸੰਤ ਫਕੀਰ ਕਹਿੰਦੇ, ਭਲੇ ਪੁਰਖਾਂ ਦੇਖ, ਜਿਹੜਾ ਪਹਿਲਾ ਪੰਡਤ ਸੀ ਨਾ ਉਹ ਨਿਰਸਵਾਰਥ ਹੋ ਕੇ ਤੇ ਦਾਨ ਕਰਦਾ ਸੀ। ਉਹ ਦਾਨ ਦੇ ਪਿੱਛੇ ਕੋਈ ਲੋਭ ਨਹੀਂ ਸੀ, ਜੋ ਰੁੱਖਾ ਸੁੱਖਾ ਹੁੰਦਾ ਉਹੀ ਦੇ ਦਿਆ ਕਰਦਾ। ਇਸ ਕਰਕੇ ਨਿਰਸਵਾਰਥ ਭਾਵਨਾ ਹੋਣ ਕਰਕੇ ਉਹਦਾ ਦਾਨ ਸਭ ਤੋਂ ਉੱਤਮ ਦਾਨ ਹੋ ਗਿਆ। ਦੂਜਾ ਜਿਹੜਾ ਸੇਠ ਸੀ ਉਹਦੇ ਗਾਂ ਆਪਣੇ ਕੋਈ ਮਤਲਬ ਦੀ ਨਹੀਂ ਸੀ ਹੈਗੀ, ਇਸ ਕਰਕੇ ਅੱਗੇ ਦਾਨ ਕਰ ਦਿੰਦਾ ਸੀ। ਜੋ ਉਹਦੀ ਵਰਤੋਂ 'ਚ ਨਹੀਂ ਸੀ ਇਸ ਕਰਕੇ ਅੱਗੇ ਦਿੰਦਾ ਸੀ ਤੇ ਉਹ ਦਾਨ ਕਦੀ ਦਾਨ ਨਹੀਂ ਕਹਿਲਾਉਂਦਾ। ਆਪਣੇ ਵਿੱਚੋਂ ਵੀ ਕਈ ਐਵੇਂ ਕਰਦੇ ਨੇ, ਜਿਵੇਂ ਕੱਪੜੇ ਆਪ ਨਾ ਪਾਣੇ ਹੋਏ, ਪਾਟ ਗਏ ਕਿਤੋਂ, ਅੱਗੇ ਦੇ ਦਿੱਤੇ, ਕਹਿਤਾ ਜੀ ਦਾਨ ਕਰਤਾ। ਕੋਈ ਟੁੱਟਾ ਭਾਂਡਾ ਹੋਇਆ, ਕਿਹਾ ਅਸੀਂ ਤੇ ਵਰਤਣਾ ਨਹੀਂ, ਕਿਸੇ ਨੂੰ ਦੇ ਦਿਓ, ਦਾਨ ਕਰਤਾ। ਉਹ ਟੁੱਟੇ ਭਾਂਡੇ ਨਾਲ ਜਦੋਂ ਕਿਸੇ ਨੂੰ ਕੋਈ ਦੁੱਖ ਤਕਲੀਫ ਹੋਈ ਤੇ ਪਾਪ ਦੀ ਥਾਂ ਪੁੰਨ ਇਕੱਠ, ਤੁਸੀਂ ਪੁੰਨ ਦੀ ਥਾਂ ਨਾ ਪਾਪ ਇਕੱਠਾ ਕਰ ਲਓਗੇ। ਕਹਿੰਦੇ ਐਵੇਂ ਜੋ ਆਪਣੀ ਚੀਜ਼ ਦੀ ਵਰਤੋਂ ਨਹੀਂ ਨਾ ਹੁੰਦੀ, ਆਪਾਂ ਅੱਗੇ ਕਿਸੇ ਨੂੰ ਦੇ ਦਿੰਦੇ ਹਾਂ, ਉਹ ਦਾਨ ਨਹੀਂ ਕਹਿਲਾਉਂਦਾ।
ਕਹਿੰਦੇ ਤੀਸਰਾ ਇਸ ਤਰ੍ਹਾਂ ਰਾਜਾ ਸੀ, ਉਹ ਤੇ ਰਾਜਾ ਪ੍ਰਜਾ ਦੇ ਹਿੱਸੇ ਦੇ ਪੈਸੇ ਸਨ। ਰਾਜੇ ਦੀ ਆਪਣੀ ਖੂਨ ਪਸੀਨੇ ਦੀ ਤੇ ਕਮਾਈ ਕੋਈ ਨਹੀਂ ਸੀ ਹੈਗੀ, ਉਹ ਤੇ ਪ੍ਰਜਾ ਦਾ ਲੋਕਾਂ ਦਾ ਧਨ ਹੀ ਲੋਕਾਂ ਤੇ ਲਾਣ ਦਿਆ ਸੀ। ਇਸ ਕਰਕੇ ਉਹਦਾ ਦਾਨ ਵੀ ਜਿਹੜਾ ਉਹ ਦਾਨ ਵਿੱਚ ਨਹੀਂ ਆਉਂਦਾ। ਕਹਿੰਦੇ ਸੰਤ ਜੀ, ਫਿਰ ਤਾਂ ਮੇਰਾ ਜਿਹੜਾ ਹੈ ਵੀ ਜ਼ਿੰਦਗੀ ਐਵੇਂ ਹੀ ਲੰਘ ਜੇਗੀ। ਸੰਤ ਫਕੀਰ ਕਹਿੰਦੇ ਨਹੀਂ, ਤੂੰ ਜਾ, ਤੈਨੂੰ ਕੋਈ ਨਾ ਕੋਈ ਤੇ ਲੱਭ ਹੀ ਜਾਵੇਗਾ। ਹੁਣ ਵਿਚਾਰਾ ਸਵੇਰ ਤੋਂ ਸ਼ਾਮ ਤੱਕ ਭੁੱਖਾ ਪਿਆ ਸੀ। ਕਹਿੰਦੇ ਤੁਰਦੇ ਤੁਰਦੇ ਇੱਕ ਨਗਰ ਦੇ ਵਿੱਚ ਗਿਆ। ਉਹ ਦੇਖਦਾ ਹੈ ਇੱਕ ਬਜ਼ੁਰਗ ਬਾਬਾ ਜਿਹੜਾ ਜਮਾਂ ਬਿਰਧ ਸੀ, ਮੋਢੇ ਦੇ ਉੱਤੇ ਇੱਕ ਡਾਂਗ ਧਰ ਕੇ ਉਹਦੇ ਵਿੱਚ ਦੋ ਘੜੇ ਲਟਕਾ ਕੇ ਤੇ ਕਹਿੰਦੇ ਉਹ ਅੱਗੇ ਤੁਰਿਆ ਜਾਂਦਿਆ, ਪਿੱਛੇ ਪਿੱਛੇ ਲੋਕ ਤੁਰੇ ਜਾਂਦੇ। ਕਹਿੰਦੇ ਇਹ ਬਾਬੇ ਦੀ ਨਾ ਕੋਈ ਔਲਾਦ ਨਹੀਂ, ਕੋਈ ਕੁਝ ਨਹੀਂ। ਇਹ ਬਾਬਾ ਨਾ ਇਸ ਰਾਹ ਤੇ ਰੋਜ਼ ਕਿੰਨੇ ਘੜੇ ਸਵੇਰੇ ਸ਼ਾਮ ਪਾਣੀ ਦੇ ਭਰ ਕੇ ਰੱਖ ਦਿੰਦਾ। ਕਹਿੰਦੇ ਇਹ ਜਿਹੜਾ ਰਾਹ ਹੈ ਨਾ, ਇਹ ਸਾਰੇ ਪਿੰਡ ਦੇ ਲੋਕ ਇੱਥੋਂ ਹੀ ਲੰਘ ਕੇ ਅਗਾਂਹ ਜਾਂਦੇ ਨੇ ਤੇ ਇੱਥੋਂ ਹੀ ਵਾਪਸ ਆਉਂਦੇ ਨੇ। ਇਸ ਕਰਕੇ ਸਾਰਾ ਦਿਨ ਇਹ ਪਾਣੀ ਦੀ ਸੇਵਾ ਇੱਥੇ ਕਰਦਾ ਰਹਿੰਦਾ। ਇਹ ਕਿੱਡਾ ਵੱਡਾ ਧਰਮਾਤਮਾ ਹੈ। ਕਹਿੰਦੇ ਹੁਣ ਨਾ ਇਹ ਕੁੱਤਾ ਉਹ ਬਾਬੇ ਦੇ ਕੋਲ ਜਾ ਕੇ ਬੈਠ ਗਿਆ। ਬਾਬੇ ਨੇ ਥੋੜ੍ਹੇ ਜਿਹੇ ਦਾਲ ਚੌਲ ਸੀ, ਉਹ ਆਪ ਖਾ ਕੇ ਵੇਖਿਆ ਵੀ ਕੁੱਤਾ ਉਦੋਂ ਦਾ ਮੇਰੇ ਵੱਲ ਵੇਖਣ ਦਿਆ। ਉਹਨੇ ਥੋੜ੍ਹੇ ਜਿਹੇ ਜਿਹੜੇ ਚੌਲ ਤੇ ਦਾਲ ਉਹ ਕੁੱਤੇ ਦੇ ਅੱਗੇ ਪਾ ਦਿੱਤੇ। ਕੁੱਤਾ ਜਿਵੇਂ ਹੀ ਖਾਧਾ, ਉਹਦਾ ਸਾਰਾ ਰੰਗ ਚਿੱਟਾ ਹੋ ਗਿਆ ਤੇ ਇੱਕ ਪਾਸੇ ਜਾ ਕੇ ਬੈਠਾ ਤੇ ਮਨੁੱਖਾ ਰੂਪ ਧਾਰ ਲਿਆ। ਕਹਿੰਦੇ ਉਹ ਬਾਬਾ ਉੱਥੇ ਪ੍ਰਸ਼ਾਦਾ ਖਾ ਕੇ ਘੜੇ ਭਰ ਕੇ ਦੁਬਾਰਾ ਫਿਰ ਪਾਣੀ ਭਰਨ ਲਈ ਚਲਾ ਗਿਆ। ਹੁਣ ਉਹ ਮਨੁੱਖ ਨੂੰ ਸਮਝ ਆ ਗਿਆ ਸੀ ਕਿ ਮਨੁੱਖ ਵੱਲੋਂ ਕੀਤਾ ਛੋਟੀ ਤੋਂ ਛੋਟੀ ਚੀਜ਼ ਦਾ ਦਾਨ ਵੀ ਮਨੁੱਖ ਦੇ ਭਾਗ ਬਦਲ ਦਿੰਦਾ। ਦਾਨ ਜ਼ਰੂਰੀ ਨਹੀਂ ਹਜ਼ਾਰਾਂ ਦੇ ਲੱਖਾਂ ਦੇ ਕੀਤੇ ਜਾਣ, ਆਪਣੇ ਵੱਲੋਂ ਇੱਕ ਰੁਪਏ ਦਾ ਵੀ ਸੱਚੀ ਨੀਤ ਨਾਲ ਕੀਤਾ ਦਾਨ ਵੀ ਤੁਹਾਡੀ ਜ਼ਿੰਦਗੀ ਬਦਲ ਦਿੰਦਾ। ਉਹ ਬਾਬਾ ਭਾਵੇਂ ਰੋਜ਼ ਘੜੇ ਦੇ ਪਾਣੀ ਹੀ ਆਏ ਗਿਆਂ ਲਈ ਉੱਥੇ ਰੱਖਦਾ ਸੀ ਤੇ ਉਹ ਘੜੇ ਦੇ ਪਾਣੀ ਨੇ ਹੀ ਕਹਿੰਦੇ ਉਹ ਉਹਦਾ ਜਿਹੜਾ ਦਾਨ ਸੀ ਉਹ ਸਭ ਤੋਂ ਉੱਚਾ ਦਾਨ ਹੋ ਗਿਆ। ਇਸ ਲਈ ਜਿਵੇਂ ਹੁਣ ਗਰਮੀਆਂ ਦਾ ਮੌਸਮ ਹੈ, ਤੁਸੀਂ ਕਾਵਾਂ, ਚਿੜੀਆਂ, ਜਨੌਰਾਂ ਲਈ ਆਪਣੇ ਬੂਹੇ ਦੇ ਬਾਹਰ, ਛੱਤਾਂ ਦੇ ਬਾਹਰ, ਵਿਹੜੇ 'ਚ ਜਾਂ ਤੁਹਾਡੇ ਬਰਾਂਡੇ 'ਚ ਕਿਤੇ ਵੀ ਉਹਨਾਂ ਲਈ ਪਾਣੀ ਜ਼ਰੂਰ ਰੱਖੋ। ਤੁਹਾਡੇ ਘਰੋਂ ਕੀ ਪੀਤਾ ਉਹਨਾਂ ਦਾ ਘੁੱਟ ਪਾਣੀ ਹੀ ਤੁਹਾਡੀ ਜ਼ਿੰਦਗੀ ਬਦਲ ਦੇਵੇਗਾ। ਕਿਹਾ ਜਾਂਦਾ ਪਿਆਸੇ ਨੂੰ ਪਿਆਇਆ ਇੱਕ ਘੁੱਟ ਪਾਣੀ ਨਾ, ਉਹਦੀ ਜਿਹੜੀ ਅਸੀਸ ਆ ਉਹ ਮਨੁੱਖ ਦੀਆਂ ਤਮਾਮ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦੂਰ ਕਰ ਦਿੰਦੀ ਹੈ। ਫਿਰ ਆਪਾਂ ਵੀ ਇਹ ਨਿੱਕਾ ਜਿਹਾ ਕੰਮ ਤੇ ਕਰ ਹੀ ਸਕਦੇ ਹਾਂ, ਇਸ ਤੇ ਤਾਂ ਕੋਈ ਮੁੱਲ ਨਹੀਂ ਲੱਗਦਾ ਤੇ ਨਿੱਕਾ ਜਿਹਾ ਕੰਮ ਹੀ ਆਪਣੀ ਜ਼ਿੰਦਗੀ ਦੀਆਂ ਤਮਾਮ ਪਰੇਸ਼ਾਨੀਆਂ ਦੂਰ ਕਰ ਦੇਗਾ। ਫਿਰ ਆਓ ਰਲ ਮਿਲ ਉਹ ਪਰਮਾਤਮਾ ਦੇ ਅੱਗੇ ਅਰਦਾਸ ਕਰੀਏ ਵੀ ਪਰਮਾਤਮਾ ਸਾਡੇ ਹੱਥੋਂ ਤੂੰ ਪੁੰਨ ਹੀ ਕਰਾਈਂ, ਪਾਪ ਨਾ ਕਰਾਈਂ, ਤੇ ਪੁੰਨ ਵਹੀ ਖਾਤੇ 'ਚ ਇੰਨੇ ਇਕੱਠੇ ਹੋ ਜਾਣ ਕਿ ਕਦੀ ਅੰਨ ਤੇ ਧਨ ਦੀ ਕਮੀ ਨਾ ਆਵੇ। ਪਰਮਾਤਮਾ ਸਭ ਤੇ ਮਿਹਰ ਕਰੀਂ, ਕਿਸੇ ਦੇ ਪੈਰਾਂ ਪਿੱਛੇ ਸਾਡਾ ਵੀ ਭਲਾ ਕਰੀਂ।